ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੱਸ ਦਈਏ, ਜ਼ਿਲ੍ਹਾ ਪੁਲਿਸ ਵੱਲੋਂ ਐਨਡੀਪੀਐਸ ਐਕਟ ਵਿੱਚ ਬਰਾਮਦ ਕੀਤੇ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ ਹੈ। ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ। ਦੱਸ ਦਈਏ, ਸਮੇਂ-ਸਮੇਂ ਸਿਰ ਜ਼ਿਲ੍ਹੇ ਦੀ drug ਡਿਸਪੋਜ਼ੇਬਲ ਕਮੇਟੀ ਵੱਲੋਂ ਐਨਡੀਪੀਐਸ ਐਕਟ ਤਹਿਤ ਬਰਾਮਦ ਕੀਤੇ ਗਏ ਨਸ਼ੀਲੇ ਪਦਾਰਥਾਂ ਨੂੰ ਮਾਣਯੋਗ ਅਦਾਲਤ ਤੇ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਨਸ਼ਟ ਕੀਤਾ ਜਾਂਦਾ ਹੈ ਅਤੇ ਅੱਜ ਮਿਤੀ ਛੱਬੀ ਛੇ ਦੋ ਹਜ਼ਾਰ ਚੌਵੀ ਨੂੰ drug ਡਿਸਪੋਜ਼ੇਬਲ ਕਮੇਟੀ ਵੱਲੋਂ ਉਹਨਾਂ ਦੀ ਨਿਗਰਾਨੀ ਹੇਠ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਵਿੱਚ ਐਨਡੀਪੀਐਸ ਐਕਟ ਤਹਿਤ ਦਰਜ ਮੁਕੱਦਮਿਆਂ ਵਿੱਚੋਂ ਸੱਤ ਮੁਕੱਦਮਿਆਂ ਵਿੱਚ ਬਰਾਮਦ ਕੀਤੇ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ। ਇਸ ਤੋਂ ਇਲਾਵਾ ਪਹਿਲਾਂ ਹੀ drug ਡਿਸਪੋਜ਼ੇਬਲ ਕਮੇਟੀ ਵੱਲੋਂ ਇਸ ਮੁਹਿੰਮ ਦੌਰਾਨ ਐਨਡੀਪੀਐਸ ਐਕਟ ਦੇ ਬਾਈ ਮੁਕੱਦਮਿਆਂ ਵਿੱਚ ਬਰਾਮਦ ਕੀਤੇ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ ਸੀ। ਇਸ ਦੌਰਾਨ ਹੁਣ ਤੱਕ ਕੁੱਲ ਉਨੱਤੀ ਮੁਕੱਦਮਿਆਂ ਵਿੱਚ ਨਸ਼ਟ ਕੀਤੇ। ਜੇਕਰ ਮਾਲ ਦਾ ਵੇਰਵਾ ਸਾਂਝਾ ਕਰੀਏ ਤਾਂ ਦੱਸ ਦਈਏ, ਨਸ਼ੀਲੇ ਪਦਾਰਥ ਜਿਹੜੇ ਨਸ਼ਟ ਕੀਤੇ ਗਏ ਹਨ ਉਹਦੇ ਵਿੱਚ ਡੋਡੇ ਚੂਰਾ ਪੋਸਤ ਅਠਤਾਲੀ ਕਿਲੋ ਪੰਜ ਸੌ ਗ੍ਰਾਮ ਹਨ, ਹੈਰੋਇਨ ਤਿੰਨ ਕਿਲੋ ਅੱਠ ਸੌ ਤਰਤਾਲੀ ਗ੍ਰਾਮ ਹੈ, ਗਾਂਜਾ ਪੰਜ ਕਿਲੋ ਪੰਜ ਸੌ ਗ੍ਰਾਮ ਹੈ ਤੇ ਨਸ਼ੀਲੀ ਗੋਲੀਆਂ ਜਿਹੜੀਆਂ ਆ ਉਹ ਤੇਰਾਂ ਸੌ ਪਚਾਸੀ ਹਨ। ਇਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਵੱਲੋਂ ਜੂਨ ਮਹੀਨੇ ਜਿਹੜਾ ਨਸ਼ਾ ਤਸਕਰ ਖਿਲਾਫ ਮੁਹਿੰਮ ਸਪੈਸ਼ਲ ਚਲਾਈ ਗਈ ਹੈ, ਜਿਸ ਵਿੱਚ ਕੈਸੋ ਆਪਰੇਸ਼ਨ ਚਲਾਇਆ ਗਿਆ ਤੇ ਬਵੰਜਾ ਮੁਕੱਦਮੇ ਦਰਜ ਕਰਕੇ ਅਠਵੰਜਾ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਆਬਕਾਰੀ ਐਕਟ ਤਹਿਤ ਪੱਚੀ ਮੁਕੱਦਮੇ ਦਰਜ ਕਰਕੇ ਕਿ ਪੱਚੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਬਰਾਮਦਗੀ ਜਿਹੜੀ ਕੀਤੀ ਗਈ ਹੈ ਉਹਦਾ ਵੇਰਵਾ ਸਾਂਝਾ ਕਰਦੀ ਹੈ ਤੇ ਐਨਡੀਪੀਐਸ ਐਕਟ ਤਹਿਤ ਕੀਤੀ ਗਈ ਬਰਾਮਦਗੀ ਹੈ ਹੀਰੋਇਨ ਦੋ ਸੌ ਇਕੱਤੀ ਗ੍ਰਾਮ, ਡੋਡਾ ਚੂਰਾ ਪੋਸਤ ਸਾਢੇ ਤਿੰਨ ਕਿਲੋਗ੍ਰਾਮ, ਚਰਸ ਸੱਤ ਗ੍ਰਾਮ, ਨਸ਼ੀਲਾ ਪਾਊਡਰ ਪੰਜ ਗ੍ਰਾਮ, ਨਸ਼ੀਲੇ ਟੀਕੇ ਉਣਾਹਠ, ਨਸ਼ੀਲੀ ਗੋਲੀਆਂ ਤਿੰਨ ਸੌ ਬਵੰਜਾ ਤੇ ਐਕਸਾਈਜ਼ ਐਕਟ ਤਹਿਤ ਕੀਤੀ ਗਈ ਬਰਾਮਦਗੀ ਹੈ ਜੀ ਨਜਾਇਜ਼ ਸ਼ਰਾਬ ਦੋ ਲੱਖ ਉਣਾਹਠ ਹਜ਼ਾਰ ਪੰਜ ਸੌ ਐਮ ਐਲ। ਤਾਂ ਬਹੁਤ ਵੱਡੀ ਬਰਾਮਦਗੀ ਜਿਹੜੀ ਪੁਲਿਸ ਵੱਲੋਂ ਕੀਤੀ ਵੀ ਗਈ ਹੈ ਇਸ ਮਹੀਨੇ 'ਚ ਅਤੇ ਜਿਹੜਾ ਨਸ਼ਟ ਕੀਤਾ ਗਿਆ ਨਸ਼ੀਲਾ ਪਦਾਰਥ ਉਸ ਦਾ ਵੇਰਵਾ ਵੀ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਹੈ। ਸਤਿ ਸ਼੍ਰੀ ਅਕਾਲ, ਪੀਬੀ ਬੱਤੀ ਨਵਾਂ ਸ਼ਹਿਰ ਦੇਖ ਰਹੇ ਹੋ। ਇਸ ਵੇਲੇ ਦੀ ਇੱਕ ਬਹੁਤ ਅਹਿਮ ਖਬਰ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ। ਦੱਸ ਦਈਏ, ਜ਼ਿਲ੍ਹਾ ਪੁਲਿਸ ਵੱਲੋਂ ਐਨਡੀਪੀਐਸ ਐਕਟ ਵਿੱਚ ਬਰਾਮਦ ਕੀਤੇ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ ਹੈ। ਵੱਡੀ ਮਾਤਰਾ ਵਿੱਚ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ। ਦੱਸ ਦਈਏ, ਸਮੇਂ-ਸਮੇਂ ਸਿਰ ਜ਼ਿਲ੍ਹੇ ਦੀ drug ਡਿਸਪੋਜ਼ੇਬਲ ਕਮੇਟੀ ਵੱਲੋਂ ਐਨਡੀਪੀਐਸ ਐਕਟ ਤਹਿਤ ਬਰਾਮਦ ਕੀਤੇ ਗਏ ਨਸ਼ੀਲੇ ਪਦਾਰਥਾਂ ਨੂੰ ਮਾਣਯੋਗ ਅਦਾਲਤ ਤੇ ਸੀਨੀਅਰ ਅਫਸਰਾਂ ਦੇ ਹੁਕਮ ਅਨੁਸਾਰ ਨਸ਼ਟ ਕੀਤਾ ਜਾਂਦਾ ਹੈ ਅਤੇ ਅੱਜ ਮਿਤੀ ਛੱਬੀ ਛੇ ਦੋ ਹਜ਼ਾਰ ਚੌਵੀ ਨੂੰ drug ਡਿਸਪੋਜ਼ੇਬਲ ਕਮੇਟੀ ਵੱਲੋਂ ਉਹਨਾਂ ਦੀ ਨਿਗਰਾਨੀ ਹੇਠ ਜ਼ਿਲ੍ਹੇ ਦੇ ਵੱਖ-ਵੱਖ ਥਾਣਿਆਂ ਵਿੱਚ ਐਨਡੀਪੀਐਸ ਐਕਟ ਤਹਿਤ ਦਰਜ ਮੁਕੱਦਮਿਆਂ ਵਿੱਚੋਂ ਸੱਤ ਮੁਕੱਦਮਿਆਂ ਵਿੱਚ ਬਰਾਮਦ ਕੀਤੇ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ। ਇਸ ਤੋਂ ਇਲਾਵਾ ਪਹਿਲਾਂ ਹੀ drug ਡਿਸਪੋਜ਼ੇਬਲ ਕਮੇਟੀ ਵੱਲੋਂ ਇਸ ਮੁਹਿੰਮ ਦੌਰਾਨ ਐਨਡੀਪੀਐਸ ਐਕਟ ਦੇ ਬਾਈ ਮੁਕੱਦਮਿਆਂ ਵਿੱਚ ਬਰਾਮਦ ਕੀਤੇ ਨਸ਼ੀਲੇ ਪਦਾਰਥਾਂ ਨੂੰ ਨਸ਼ਟ ਕੀਤਾ ਗਿਆ ਸੀ। ਇਸ ਦੌਰਾਨ ਹੁਣ ਤੱਕ ਕੁੱਲ ਉਨੱਤੀ ਮੁਕੱਦਮਿਆਂ ਵਿੱਚ ਨਸ਼ਟ ਕੀਤੇ। ਜੇਕਰ ਮਾਲ ਦਾ ਵੇਰਵਾ ਸਾਂਝਾ ਕਰੀਏ ਤਾਂ ਦੱਸ ਦਈਏ, ਨਸ਼ੀਲੇ ਪਦਾਰਥ ਜਿਹੜੇ ਨਸ਼ਟ ਕੀਤੇ ਗਏ ਹਨ ਉਹਦੇ ਵਿੱਚ ਡੋਡੇ ਚੂਰਾ ਪੋਸਤ ਅਠਤਾਲੀ ਕਿਲੋ ਪੰਜ ਸੌ ਗ੍ਰਾਮ ਹਨ, ਹੀਰੋਇਨ ਤਿੰਨ ਕਿਲੋ ਅੱਠ ਸੌ ਤਰਤਾਲੀ ਗ੍ਰਾਮ ਹੈ, ਗਾਂਜਾ ਪੰਜ ਕਿਲੋ ਪੰਜ ਸੌ ਗ੍ਰਾਮ ਹੈ ਤੇ ਨਸ਼ੀਲੀ ਗੋਲੀਆਂ ਜਿਹੜੀਆਂ ਆ ਉਹ ਤੇਰਾਂ ਸੌ ਪਚਾਸੀ ਹਨ। ਇਸ ਤੋਂ ਇਲਾਵਾ ਜ਼ਿਲ੍ਹਾ ਪੁਲਿਸ ਵੱਲੋਂ ਜੂਨ ਮਹੀਨੇ ਜਿਹੜਾ ਨਸ਼ਾ ਤਸਕਰ ਖਿਲਾਫ ਮੁਹਿੰਮ ਸਪੈਸ਼ਲ ਚਲਾਈ ਗਈ ਹੈ, ਜਿਸ ਵਿੱਚ ਕੈਸੋ ਆਪਰੇਸ਼ਨ ਚਲਾਇਆ ਗਿਆ ਤੇ ਬਵੰਜਾ ਮੁਕੱਦਮੇ ਦਰਜ ਕਰਕੇ ਅਠਵੰਜਾ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਆਬਕਾਰੀ ਐਕਟ ਤਹਿਤ ਪੱਚੀ ਮੁਕੱਦਮੇ ਦਰਜ ਕਰਕੇ ਕਿ ਪੱਚੀ ਵਿਅਕਤੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਬਰਾਮਦਗੀ ਜਿਹੜੀ ਕੀਤੀ ਗਈ ਹੈ ਉਹਦਾ ਵੇਰਵਾ ਸਾਂਝਾ ਕਰਦੀ ਹੈ ਤੇ ਐਨਡੀਪੀਐਸ ਐਕਟ ਤਹਿਤ ਕੀਤੀ ਗਈ ਬਰਾਮਦਗੀ ਹੈ ਹੀਰੋਇਨ ਦੋ ਸੌ ਇਕੱਤੀ ਗ੍ਰਾਮ, ਡੋਡਾ ਚੂਰਾ ਪੋਸਤ ਸਾਢੇ ਤਿੰਨ ਕਿਲੋਗ੍ਰਾਮ, ਚਰਸ ਸੱਤ ਗ੍ਰਾਮ, ਨਸ਼ੀਲਾ ਪਾਊਡਰ ਪੰਜ ਗ੍ਰਾਮ, ਨਸ਼ੀਲੇ ਟੀਕੇ ਉਣਾਹਠ, ਨਸ਼ੀਲੀ ਗੋਲੀਆਂ ਤਿੰਨ ਸੌ ਬਵੰਜਾ ਤੇ ਐਕਸਾਈਜ਼ ਐਕਟ ਤਹਿਤ ਕੀਤੀ ਗਈ ਬਰਾਮਦਗੀ ਹੈ ਜੀ ਨਜਾਇਜ਼ ਸ਼ਰਾਬ ਦੋ ਲੱਖ ਉਣਾਹਠ ਹਜ਼ਾਰ ਪੰਜ ਸੌ ਐਮ ਐਲ। ਤਾਂ ਬਹੁਤ ਵੱਡੀ ਬਰਾਮਦਗੀ ਜਿਹੜੀ ਪੁਲਿਸ ਵੱਲੋਂ ਕੀਤੀ ਵੀ ਗਈ ਹੈ ਇਸ ਮਹੀਨੇ 'ਚ ਅਤੇ ਜਿਹੜਾ ਨਸ਼ਟ ਕੀਤਾ ਗਿਆ ਨਸ਼ੀਲਾ ਪਦਾਰਥ ਉਸ ਦਾ ਵੇਰਵਾ ਵੀ ਤੁਹਾਡੇ ਨਾਲ ਸਾਂਝਾ ਕਰ ਦਿੱਤਾ ਹੈ।